CPI ਦਾ ਹੁਸੈਨੀਵਾਲਾ ਤੋਂ ਚੱਲਿਆ ਜਥਾ ਜਲਾਲਾਬਾਦ ਪਹੁੰਚਿਆ, ਇਨਕਲਾਬੀ ਜੋਸ਼ੋ ਗਰੋਸ਼ ਨਾਲ ਸਵਾਗਤ। CPI ਨੇ ਦੇਸ਼ ਨੂੰ ਨਾਮਵਰ ਲੀਡਰ ਦਿੱਤੇ, ਜਿਨ੍ਹਾਂ ਨੇ ਦੇਸ਼ ਦੀ ਪਾਰਲੀਮੈਂਟ ਵਿੱਚ ਲੋਕਾਂ ਲਈ ਅਹਿਮ ਕਾਨੂੰਨ ਬਣਵਾਏ। 21 ਸਤੰਬਰ ਤੋਂ 25 ਸਤੰਬਰ ਤੱਕ ਚੰਡੀਗੜ੍ਹ ਵਿਖੇ ਭਾਰਤੀ ਕਮਿਊਨਿਸਟ ਪਾਰਟੀ ਦੇ ਹੋ ਰਹੇ 25ਵੇਂ ਮਹਾਂ ਸੰਮੇਲਨ ਦੀ ਕਾਮਯਾਬੀ ਲਈ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੇ ਸ਼ਹੀਦੀ ਸਮਾਰਕ ਹੁਸੈਨੀਵਾਲਾ ਤੋਂ ਕੱਲ੍ਹ ਤੋਂ ਸ਼ੁਰੂ ਹੋਇਆ ਜੱਥਾ ਮਾਰਚ ਅੱਜ ਜਲਾਲਾਬਾਦ ਵਿਖੇ ਪਹੁੰਚਿਆ, ਜਿਸ ਦਾ ਇਨਕਲਾਬੀ ਜੋਸ਼ੋ ਖਰੋਸ਼ ਨਾਲ ਨਿੱਘਾ ਸਵਾਗਤ ਕੀਤਾ ਗਿਆ। ਜਥਾ ਪਾਰਟੀ ਦੀ ਕੌਮੀ ਕੌਂਸਲ ਦੀ ਮੈਂਬਰ ਨਰਿੰਦਰ ਕੌਰ ਸੋਹਲ, ਫਿਰੋਜ਼ਪੁਰ ਪਾਰਟੀ ਦੇ ਜ਼ਿਲ੍ਹਾ ਕੌਂਸਲ ਮੈਂਬਰ ਜੀਤ ਕੁਮਾਰ ਅਤੇ ਬਲਵੰਤ ਚੌਹਾਨਾ ਨੇ ਫਾਜ਼ਿਲਕਾ ਜ਼ਿਲ੍ਹੇ ਦੇ ਆਗੂਆਂ ਦੇ ਹਵਾਲੇ ਕੀਤਾ। ਇਹ ਜੱਥਾ 7 ਦਿਨ 6 ਜ਼ਿਲ੍ਹਿਆਂ ਫਿਰੋਜ਼ਪੁਰ, ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਫਰੀਦਕੋਟ, ਮੋਗਾ ਅਤੇ ਲੁਧਿਆਣਾ ਵਿੱਚ ਮਹਾਂ ਸੰਮੇਲਨ ਦਾ ਸੁਨੇਹਾ ਲੈ ਕੇ ਆਮ ਲੋਕਾਂ ਅਤੇ ਪਾਰਟੀ ਵਰਕਰਾਂ ਨੂੰ ਜਾਗਰੂਕ ਕਰੇਗਾ। ਜਲਾਲਾਬਾਦ ਪਹੁੰਚਣ ਤੇ ਸਭ ਤੋਂ ਪਹਿਲਾਂ ਸ਼ਹੀਦ ਭਗਤ ਸਿੰਘ ਦੇ ਬੁੱਤ ਅਤੇ ਬਾਅਦ ਵਿੱਚ ਸ਼ਹੀਦ ਊਧਮ ਸਿੰਘ ਦੇ ਬੁੱਤ ਤੇ ਹਾਰ ਪਾ ਕੇ ਪਿੰਡ ਟੰਡੀ ਕਦੀਮ ਵੱਲ ਰਵਾਨਾ ਹੋਇਆ। ਇਹ ਜੱਥਾ ਅੱਜ ਫਾਜ਼ਿਲਕਾ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਕਸਬਿਆਂ ਵਿੱਚ ਪਾਰਟੀ ਦਾ ਪ੍ਰਚਾਰ ਪ੍ਰਸਾਰ ਕਰੇਗਾ।
ਭਾਰਤੀ ਕਮਿਊਨਿਸਟ ਪਾਰਟੀ ਦਾ 25ਵਾਂ ਮਹਾਂ ਸੰਮੇਲਨ 21 ਤੋਂ 25 ਸਤੰਬਰ ਚੰਡੀਗੜ੍ਹ ਵਿੱਚ ਹੋਣ ਜਾ ਰਿਹਾ। ਉਹਦੇ ਪ੍ਰਚਾਰ ਦੇ ਲਈ ਕੱਲ੍ਹ ਹੁਸੈਨੀਵਾਲਾ ਤੋਂ ਇੱਕ ਜਥਾ ਮਾਰਚ ਜਿਹੜਾ ਆ ਉਹ ਸ਼ੁਰੂ ਕੀਤਾ ਗਿਆ। ਪੂਰੇ ਪੰਜਾਬ ਦੇ ਵਿੱਚ ਤਿੰਨ ਜਥੇ ਜਿਹੜੇ ਆ ਉਹ ਕੱਲ੍ਹ ਸ਼ੁਰੂ ਹੋਏ ਆ। ਇੱਕ ਜਥਾ ਜੇ ਹੁਸੈਨੀਵਾਲਾ ਤੋਂ ਚੱਲਿਆ ਤਾਂ ਦੂਸਰਾ ਜਥਾ ਸ਼ਹੀਦ ਊਧਮ ਸਿੰਘ ਦੇ ਜਨਮ ਸਥਾਨ ਸੁਨਾਮ ਤੋਂ ਚੱਲਿਆ। ਤੀਸਰਾ ਜਥਾ ਬਾਬਾ ਸੋਹਣ ਸਿੰਘ ਭਕਨਾ ਜੀ ਦੇ ਜਨਮ ਸਥਾਨ ਤੋਂ ਭਕਨਾ ਤੋਂ ਚੱਲਿਆ। ਔਰ ਇਹ ਤਿੰਨਾਂ ਜਥਿਆਂ ਦਾ ਜਿਹੜਾ ਚੱਲਣ ਦਾ ਮਕਸਦ ਹੈਗਾ, ਉਹ ਲੋਕਾਂ ਤੱਕ, ਪਿੰਡਾਂ ਤੱਕ ਜਿੱਥੇ ਸੁਨੇਹਾ ਦੇਣਾ ਹੈ ਕਿ 25ਵਾਂ ਪਾਰਟੀ ਦਾ ਮਹਾਂ ਸੰਮੇਲਨ ਹੋਣ ਜਾ ਰਿਹਾ, ਉੱਥੇ ਨਾਲ ਹੀ 21 ਸਤੰਬਰ ਨੂੰ ਮੋਹਾਲੀ ਦੇ ਵਿੱਚ ਵਿਸ਼ਾਲ ਰੈਲੀ ਹੋਣ ਜਾ ਰਹੀ ਆ, ਉਹਦਾ ਵੀ ਲੋਕਾਂ ਨੂੰ ਸੁਨੇਹਾ ਦੇਣਾ ਹੈ। ਔਰ ਨਾਲ ਹੀ ਭਾਰਤੀ ਕਮਿਊਨਿਸਟ ਪਾਰਟੀ ਦਾ ਜਿਹੜਾ 100 ਸਾਲਾ ਮਤਲਬ ਇਤਿਹਾਸ ਦਾ ਜਿਹੜਾ ਹੈਗਾ, ਉਹਦੇ ਬਾਰੇ ਵੀ ਲੋਕਾਂ ਨੂੰ ਰੂਬਰੂ ਕਰਾਉਣਾ ਕਿ ਭਾਰਤੀ ਕਮਿਊਨਿਸਟ ਪਾਰਟੀ ਨੇ ਇਹਨਾਂ 100 ਸਾਲਾਂ ਦੇ ਵਿੱਚ ਸ਼ਾਨਦਾਰ ਸੰਘਰਸ਼ ਕਰਕੇ ਲੋਕਾਂ ਲਈ ਮਤਲਬ ਜਿੱਤਾਂ ਜਿਹੜੀਆਂ ਉਹ ਦਰਜ ਕਰਵਾਈਆਂ ਔਰ ਇਸ ਇਤਿਹਾਸ ਨੂੰ ਅਸੀਂ ਲੋਕਾਂ ਤੱਕ ਲੈ ਕੇ ਜਾਣਾ ਹੈ। ਔਰ ਜਿਹੜੇ ਅੱਜ ਦੇ ਹਾਲਾਤ ਆ, ਦੇਸ਼ ਦੇ ਹੋਣ ਜਾਂ ਪੰਜਾਬ ਦੇ ਹੋਣ, ਉਹਨਾਂ ਤੇ ਵਿਚਾਰ ਚਰਚਾ ਕਰਕੇ ਇਹਨਾਂ ਹਾਲਾਤਾਂ ਦਾ ਮੁਕਾਬਲਾ ਕਰਨ ਲਈ, ਇਹਨਾਂ ਹਾਲਾਤਾਂ ਦੇ ਵਿੱਚੋਂ ਇੱਕ ਨਵੀਂ ਸੇਧ ਦੇਣ ਦੇ ਲਈ ਵੀ ਇਹ ਜਿਹੜੇ ਜਥੇ ਆ ਉਹ ਤੋਰੇ ਜਾ ਰਹੇ ਆ। ਕੱਲ੍ਹ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਇਹ ਜਥਾ ਗਿਆ ਸੀ, ਅੱਜ ਇਹ ਜਥਾ ਫਾਜ਼ਿਲਕਾ ਦੇ ਪਿੰਡਾਂ ਦੇ ਵਿੱਚ ਆਪਣਾ ਸੁਨੇਹਾ ਦੇਵੇਗਾ।
ਲੀਡਰ ਵੀ ਕਹਿ ਲਓ, ਗਿੰਨੀ ਵੀ ਨੇ, ਜਦੋਂ ਸ਼ਹੀਦੀ ਦਿਹਾੜਾ ਕੋਈ ਵੀ ਆਉਂਦਾ, ਉਹਨਾਂ ਨੂੰ ਯਾਦ ਕਰਦੇ ਨੇ। ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਵਾਇਆ, ਉਹਨਾਂ ਨੂੰ ਉਸ ਟਾਈਮ ਕਿਉਂ ਯਾਦ ਆਉਂਦਾ, ਅੱਗੇ ਪਿੱਛੇ ਕਿਉਂ ਨਹੀਂ ਯਾਦ ਆਉਂਦਾ? ਤੁਸੀਂ ਤਾਂ ਹਰੇਕ ਵਾਰ ਜਦੋਂ ਵੀ ਉਹਨਾਂ ਦਾ ਕੋਈ ਦਿਨ ਤਿਉਹਾਰ ਆਉਂਦਾ, ਤੁਸੀਂ ਉਹਨਾਂ ਨੂੰ ਯਾਦ ਕਰਦੇ ਹੋ। ਤੁਸੀਂ ਇਹ ਸਵਾਲ ਬੜਾ ਵੱਡਾ ਅਹਿਮ ਸਵਾਲ ਹੈ ਜਿਹੜਾ, ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ, ਖਾਸ ਕਰਕੇ ਲੀਡਰਾਂ ਬਾਰੇ?
ਬਿਲਕੁਲ, ਇਹ ਤੁਹਾਡਾ ਸਵਾਲ ਵਾਕਈ ਅਹਿਮ ਹੈ ਕਿ ਜਿਹੜੀ ਅੱਜ ਦੀ ਰਾਜ ਕਰ ਰਹੀ ਪਾਰਟੀ ਹੈ, ਜਿਹੜੀ ਭਗਤ ਸਿੰਘ ਆਪਣੇ ਦੇ ਨਾਂ ਤੇ ਉਹਦੀ ਪੱਗ ਬੰਨ੍ਹ ਕੇ ਤੇ ਜਿਹੜੀ ਉਹਦੀ ਸਹੁੰ ਖਾ ਕੇ ਪਹਿਲੇ ਦਿਨ ਜਿਸ ਦਿਨ ਬਣੀ ਸੀ ਵੀ ਲੋਕਾਂ ਤੇ ਹਰਾ ਪੈੱਨ ਚੱਲਣ ਵਾਸਤੇ ਗੱਲ ਕਰੇਗਾ, ਉਹ ਜੋ ਭਗਵੰਤ ਮਾਨ ਲੋਕਾਂ ਨੂੰ ਠੱਗੀ ਮਾਰ ਕੇ ਤੇ ਜਿਹੜੀ ਚਾਲ ਹੈ, ਜਿਨ੍ਹਾਂ ਦੇ ਵਾਸਤੇ ਸਾਡੇ ਦੇਸ਼ ਭਗਤਾਂ ਨੇ ਆਪਦੀਆਂ ਜਾਨਾਂ ਕੁਰਬਾਨ ਕੀਤੀਆਂ ਨੇ, ਜੇ ਮੰਨ ਲਓ ਜਵਾਨੀ ਵੇਲੇ ਆਪਦੇ ਗਲਾਂ 'ਚ ਰੱਸੇ ਪਾ ਕੇ, ਉਹ ਚਾਹੁੰਦੇ ਕੀ ਸੀ, ਉਹ ਬਰਾਬਰਤਾ ਦੀ ਗੱਲ ਕਰਦੇ ਸੀ, ਪਰ ਇਹ ਜਿਹੜੇ ਲੀਡਰ ਨੇ ਜਿਨ੍ਹਾਂ ਨੇ ਆਪਦੇ ਵਾਸਤੇ ਸੋਚਣ ਵਾਸਤੇ ਇਹਨਾਂ ਨੂੰ ਲੋਕਾਂ ਇਹਨਾਂ ਦੇ ਜਾ ਕੇ ਜਦੋਂ ਆਪਦੇ ਇਲੈਕਸ਼ਨ ਆਉਂਦੇ ਨੇ ਤੇ ਇਹਨਾਂ ਦੇ ਸਹੁੰਆਂ ਖਾ ਕੇ, ਝੂਠੀਆਂ ਸਹੁੰਆਂ ਖਾ ਕੇ ਤੇ ਲੋਕਾਂ ਨੂੰ ਠੱਗਦੇ। ਸੋ ਇਸ ਵਾਸਤੇ ਜਿਹੜਾ ਉਹਨਾਂ ਨੇ ਇਹਨਾਂ ਦੇ ਨਾਂ ਤੇ ਲੋਕਾਂ ਨੂੰ ਅੱਜ ਤੱਕ ਲੁੱਟਿਆ ਹੈ, ਕੁੱਟਿਆ ਹੈ। ਸੋ ਜਿਹੜੇ ਭਗਤ ਸਿੰਘ ਸੀ, ਉਹ ਕਹਿੰਦੇ ਸੀ ਸਾਡੇ ਜੇ ਮੰਨ ਲਓ ਆਜ਼ਾਦੀ ਤੋਂ ਬਾਅਦ ਲੋਕਾਂ ਤੇ ਜਿਹੜਾ ਖੁਸ਼ਹਾਲੀ ਦਾ ਰਾਜ ਆਵੇ, ਲੋਕਾਂ ਦਾ ਬਰਾਬਰਤਾ ਦਾ ਰਾਜ ਆਵੇ, ਪਰ ਇਹ ਜਿਹੜੇ ਗੋਰੇ ਅੰਗਰੇਜ਼ ਤਾਂ ਇਹਨਾਂ ਦੀ ਲੜਾਈ ਦੇ ਨਾਲ ਚਲੇ ਗਏ, ਪਰ ਜਿਨ੍ਹਾਂ ਨੇ ਹੁਣ ਕਬਜ਼ਾ ਕੀਤਾ ਹੈ, ਜਿਹੜੇ ਇਹਨਾਂ ਦੀ ਸਹੁੰ ਖਾ ਕੇ ਲੋਕਾਂ ਨੂੰ ਕੁੱਟ ਰਹੇ ਨੇ, ਲੁੱਟ ਰਹੇ ਨੇ, ਉਹ ਜੀ ਜਿਹੜਾ ਸੁਨੇਹਾ ਸੀ ਪਿੰਡ ਪਿੰਡ ਜਾ ਕੇ, ਕੱਲ੍ਹ ਹੁਸੈਨੀਵਾਲਾ ਤੋਂ ਤੁਰ ਕੇ ਅਸੀਂ ਪਿੰਡਾਂ ਵਿੱਚ ਜਾ ਕੇ ਇਹ ਚੇਤਨਾ ਮਾਰਚ ਕਰ ਰਹੇ ਹਾਂ ਕਿ ਜਿਹੜਾ ਭਗਤ ਸਿੰਘ ਚਾਹੁੰਦਾ ਕੀ ਸੀ, ਭਗਤ ਸਿੰਘ ਨੇ ਆਪਣੇ ਗਲਾਂ ਦੇ ਵਿੱਚ ਫਾਂਸੀ ਦੇ ਰੱਸੇ ਕਿਉਂ ਪਾਏ ਸੀ ਤੇ ਜਿਹੜੀ ਅੱਜ ਦੀਆਂ ਰਾਜ ਕਰਦੀਆਂ ਪਾਰਟੀਆਂ ਨੇ, ਉਹਨਾਂ ਨੇ ਇਹਨਾਂ ਦੇ ਝੂਠੇ ਸਹੁੰਆਂ ਖਾ ਕੇ ਲੋਕਾਂ ਨੂੰ ਕਿਸ ਤਰ੍ਹਾਂ ਕੁੱਟਿਆ। ਅਸੀਂ ਹਮੇਸ਼ਾ ਲੋਕਾਂ ਦੀ ਆਵਾਜ਼ ਬਣਦੇ ਹਾਂ ਔਰ ਜਿਹੜੇ ਦੇਸ਼ ਭਗਤ ਨੇ, ਜਿਹੜੇ ਆਪਦਾ ਕੰਮ ਛੱਡ ਕੇ ਗਏ ਨੇ, ਉਹਨਾਂ ਦੀ ਕੰਮ ਨੂੰ ਅੱਗੇ ਲਿਜਾਂਦਿਆਂ, ਉਹਨਾਂ ਦੀ ਅੱਗੇ ਗੱਲ ਕਰਦਿਆਂ ਕਿ ਜਿਹੜਾ ਤੁਸੀਂ ਸਾਡੇ ਜੁੰਮੇ ਕੰਮ ਲਾ ਕੇ ਗਏ ਜੇ, ਉਹ ਜੋ ਭਾਰਤੀ ਕਮਿਊਨਿਸਟ ਪਾਰਟੀ CPI ਦੇ ਕਾਰਕੁਨ ਲੋਕਾਂ ਦੇ ਵਿੱਚ ਆਵਾਜ਼ ਜਾ ਕੇ ਜਿਹੜਾ ਇਹਨਾਂ ਇਹ ਸੁਪਨੇ ਛੱਡ ਕੇ ਗਏ, ਉਹਨਾਂ ਸੁਪਨਿਆਂ ਨੂੰ ਅੱਗੇ ਲੈ ਕੇ ਲੋਕਾਂ ਨੂੰ ਰਾਹ ਦਸੇਰਾ ਇਹ ਸਾਡੀ ਪਾਰਟੀ ਦੱਸੇਗੀ।
ਜ਼ਿਲ੍ਹਾ ਫਾਜ਼ਿਲਕਾ ਵਿੱਚ ਅੱਜ ਯਾਤਰਾ ਪਹੁੰਚੀ, ਕੀ ਕਹਿਣਾ ਚਾਹੋ, ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ?
ਵੇਖੋ ਜੀ, ਜਿਹੜਾ ਪਾਰਟੀ ਦਾ ਮਹਾਂ ਸੰਮੇਲਨ, ਜਿਹਨੂੰ ਇੱਕ ਕਾਂਗਰਸ ਵੀ ਕਹਿੰਦੇ ਨੇ ਅੰਗਰੇਜ਼ੀ ਦੇ ਵਿੱਚ, ਉਹਨੂੰ ਕਹਿੰਦੇ ਨੇ ਵੀ ਪਾਰਟੀ ਦੀ ਕਾਂਗਰਸ ਹੋ ਰਹੀ ਹੈ, ਤਾਂ ਪੰਜਾਬੀ ਚ ਉਹਨੂੰ ਮਹਾਂ ਸੰਮੇਲਨ ਜਿਹੜਾ ਸਾਡਾ 21 ਸਤੰਬਰ ਤੋਂ ਲੈ ਕੇ 25 ਤੱਕ ਹੋ ਰਿਹਾ ਹੈ, ਉਸ ਮਹਾਂ ਸੰਮੇਲਨ ਵਿੱਚ ਪੂਰੇ ਦੇਸ਼ ਤੋਂ 1000 ਦੇ ਦਰਮਿਆਨ ਡੈਲੀਗੇਟ ਆ ਰਹੇ ਨੇ। ਦੇਸ਼ਾਂ ਵਿਦੇਸ਼ਾਂ ਚੋਂ, ਬਾਹਰਲੇ ਦੇਸ਼ਾਂ ਵਿੱਚੋਂ ਡੈਲੀਗੇਟ ਆ ਰਹੇ ਨੇ। ਹਰ 3 ਸਾਲਾਂ ਬਾਅਦ ਸਾਡੀ ਚੋਣ ਹੁੰਦੀ ਹੈ। ਪਹਿਲਾਂ ਸਾਡਾ ਪੰਜਾਬ ਜਿਹੜਾ ਇਸ ਤਰ੍ਹਾਂ ਦਾ ਝਿਜਕ ਹੀ ਸੀਗਾ ਕਿ ਸ਼ਾਇਦ ਅਸੀਂ ਇੰਨਾ ਜਿੰਨਾ ਖਰਚਾ ਨਾ ਕਰ ਪਾਈਏ, ਪਰ ਫਿਰ ਸੈਂਟਰ ਨੇ ਕਿਹਾ ਕਿ ਤੁਹਾਨੂੰ ਇਹ ਪ੍ਰੋਗਰਾਮ ਕਰਾਉਣਾ ਪੈਣਾ ਹੈ, ਇੰਨਾ ਵੱਡਾ ਪ੍ਰੋਗਰਾਮ ਹੈ, ਖਰਚਾ ਬਹੁਤ ਜ਼ਿਆਦਾ ਹੈ। ਪਰ ਜਦੋਂ ਸ਼ੁਰੂ ਕੀਤਾ, ਲੋਕਾਂ ਨੇ ਦਿਲ ਖੋਲ੍ਹ ਕੇ ਇਹਨੂੰ ਫੰਡ ਦਿੱਤਾ ਤੇ ਲੋਕਾਂ ਨੇ ਦਿਲ ਖੋਲ੍ਹ ਕੇ ਇਹਦੇ ਨਾਲ ਜਿਹੜੇ ਉਹ ਮਾਰਚ ਦੇ ਵਿੱਚ ਚੱਲ ਰਹੇ ਨੇ। ਜੇ ਕੱਲ੍ਹ ਅਸੀਂ ਹੁਸੈਨੀਵਾਲੇ ਤੋਂ ਚੱਲੇ ਹਾਂ, ਇੱਕ ਦਿਨ ਇੱਕ ਜ਼ਿਲ੍ਹੇ ਨੂੰ ਮਿਲਣਾ ਹੈ। ਕੱਲ੍ਹ ਫਿਰੋਜ਼ਪੁਰ ਨੂੰ ਸੀ, ਅੱਜ ਫਾਜ਼ਿਲਕਾ ਨੂੰ ਹੈ, ਕੱਲ੍ਹ ਨੂੰ ਇਸ ਤੋਂ ਅਗਲਾ ਦਿਨ ਜਿਹੜਾ ਉਹ ਸ੍ਰੀ ਮੁਕਤਸਰ ਸਾਹਿਬ ਕੋਲ ਚਲਾ ਜਾਏਗਾ ਜਥਾ। ਜਥੇ ਦਾ ਇਹੀ ਹੈ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਇਸ ਦੀ ਹਵਾ ਬਣਾਈਏ ਗੱਲ, ਕਿਉਂਕਿ ਐਡਾ ਵੱਡਾ ਪ੍ਰੋਗਰਾਮ ਹੋ ਰਿਹਾ, ਸਾਨੂੰ 20 ਸਾਲਾਂ ਬਾਅਦ ਉਹ ਪ੍ਰੋਗਰਾਮ ਮਿਲਿਆ ਹੈ। ਅੱਗੇ ਚੰਡੀਗੜ੍ਹ ਦੇ ਵਿੱਚ 2005 ਵਿੱਚ ਹੋਇਆ ਸੀ, ਜਿਹੜਾ ਅੱਜ 20 ਸਾਲਾਂ ਬਾਅਦ ਫਿਰ ਚੰਡੀਗੜ੍ਹ ਵਿੱਚ ਹੋ ਰਿਹਾ ਹੈ।
ਤਾਂ ਸਾਡਾ ਇਹ ਮਕਸਦ ਹੈ ਕਿ ਉਹ ਬੜਾ ਸਮੇਂ ਸਿਰ ਹੋ ਰਿਹਾ ਹੈ। ਅੱਜ ਜਿੰਨੀ ਬੇਰੁਜ਼ਗਾਰੀ ਜਾਂ ਜੋ ਵੀ ਲੁੱਟਾਂ ਖੋਹਾਂ, ਚੋਰੀਆਂ, ਠੱਗੀਆਂ, ਨਸ਼ੇ ਪੱਤੇ, ਜੋ ਵੀ ਗੰਦ ਜਿਹੜਾ ਫੈਲ ਰਿਹਾ, ਉਹਦੇ 'ਚ ਜਿਹੜੇ ਵਿਚਾਰੇ ਜਾਣਗੇ ਮਸਲੇ, ਉਹ ਨੌਜਵਾਨਾਂ ਤੱਕ ਲੈ ਕੇ ਜਾਵਾਂਗੇ ਕਿ ਆਪਾਂ ਇਹਦਾ ਹੱਲ ਕੀ ਕਰ ਸਕਨੇ ਆਂ। ਇਹ 5 ਦਿਨ ਜਿਹੜੀ ਆਪਸ ਵਿੱਚ ਬਹਿਸ ਕਰਨੀ ਹੈ ਤੇ 21 ਤਰੀਕ ਨੂੰ ਜਿਹੜਾ ਪਹਿਲਾ ਦਿਨ ਹੈ, ਅਸੀਂ ਰੈਲੀ ਕਰਨੀ ਹੈ। ਇਹ ਵੱਡੀ ਗਿਣਤੀ 'ਚ ਇੱਥੋਂ ਲੋਕ ਜਿਹੜੇ ਨੌਜਵਾਨ ਵੀ ਤੇ ਹੋਰ ਜਿਹੜੇ ਪਾਰਟੀ ਦੇ ਵਰਕਰ ਨੇ ਜਾਂ ਹੋਰ ਸਮਰਥਕ ਨੇ, ਉਹ ਰੈਲੀ 'ਚ ਪਹੁੰਚਣਗੇ।
ਅੱਜ ਤੁਹਾਡੇ ਵੱਲੋਂ ਸੰਮੇਲਨ ਕੀਤਾ ਜਾ ਰਿਹਾ ਹੈ, ਕਿਸ ਤਰ੍ਹਾਂ ਦੀ ਤਿਆਰੀਆਂ ਨੇ?
ਤਿਆਰੀਆਂ ਬਹੁਤ ਸ਼ਾਨਦਾਰ ਨੇ, ਉਤਸ਼ਾਹ ਵੀ ਜਿਹੜਾ ਹੈਗਾ ਹੈ, ਉਹ ਕਮਾਲ ਦਾ ਹੈ। ਭਾਰਤੀ ਕਮਿਊਨਿਸਟ ਪਾਰਟੀ ਦੀ ਜਿਹੜੀ ਸਥਾਪਨਾ ਸੀ, 26 ਦਸੰਬਰ 1925 ਦੇ ਵਿੱਚ ਹੋਈ ਸੀ। ਪੂਰੇ 100 ਸਾਲ ਭਾਰਤੀ ਕਮਿਊਨਿਸਟ ਪਾਰਟੀ ਨੂੰ ਹੋ ਚੁੱਕੇ ਨੇ। ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਕਮਿਊਨਿਸਟ ਪਾਰਟੀ ਆਫ ਇੰਡੀਆ ਦੀ ਸਥਾਪਨਾ ਹੋਈ ਸੀ ਔਰ ਅਸੀਂ ਮਾਣ ਨਾਲ ਕਹਿ ਸਕਦੇ ਹਾਂ ਕਿ ਭਾਰਤੀ ਕਮਿਊਨਿਸਟ ਪਾਰਟੀ ਨੇ ਦੇਸ਼ ਦੀ ਸੱਤਾ ਤੇ ਰਾਜ ਵੀ ਕੀਤਾ ਹੈ। ਆਮ ਤੌਰ ਤੇ ਧਾਰਨਾ ਹੈ ਲੋਕਲ ਪੱਧਰ ਤੇ ਕਿ ਸ਼ਾਇਦ ਜਿਹੜੀ ਲਾਲ ਝੰਡੇ ਦੀ ਪਾਰਟੀ ਹੈ, ਕਮਿਊਨਿਸਟ ਪਾਰਟੀ ਹੈ, ਧਰਨੇ ਲਾਉਣ ਵਾਲੀ ਇਕੱਲੀ ਪਾਰਟੀ ਹੈ। ਮੈਂ ਜ਼ਰੂਰ ਤੁਹਾਡੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦਾ ਹਾਂ ਕਿ ਸਾਡੇ ਦੇਸ਼ ਦਾ ਇੱਕ ਸਰਵਉੱਚ ਅਹੁਦਾ ਜਿਹੜਾ ਉਹ ਹੋਮ ਮਿਨਿਸਟਰੀ ਹੈ, ਜਿਹੜਾ ਗ੍ਰਹਿ ਮੰਤਰੀ ਹੈ, ਉਹ ਭਾਰਤੀ ਕਮਿਊਨਿਸਟ ਪਾਰਟੀ ਦਾ ਕਾਮਰੇਡ ਇੰਦਰਜੀਤ ਗੁਪਤਾ ਰਿਹਾ, ਜਿਨ੍ਹਾਂ ਨੇ ਕੰਸਟਰਕਸ਼ਨ ਵਰਕਰਾਂ ਦਾ ਇੱਕ ਕਾਨੂੰਨ ਬਣਾਇਆ, ਜਿਨ੍ਹਾਂ ਨੇ ਜਿਹੜੇ ਦੇਸ਼ ਦੇ ਮੁਲਾਜ਼ਮ ਨੇ ਉਹਨਾਂ ਲਈ ਜਿਹੜਾ ਵੱਡਾ ਕਾਨੂੰਨ ਬਣਾਇਆ, ਜਿਨ੍ਹਾਂ ਨੇ ਦੇਸ਼ ਦੇ ਆਮ ਨਾਗਰਿਕ ਨੇ ਉਹਨਾਂ ਲਈ ਕਾਨੂੰਨ ਬਣਾਇਆ। ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਵੀ ਸੱਤਾ ਦੇ ਵਿੱਚ ਭਾਰਤੀ ਕਮਿਊਨਿਸਟ ਪਾਰਟੀਆਂ ਨੇ ਜਿਹੜਾ ਰਾਜ ਕੀਤਾ ਹੈ ਔਰ ਇਹਦੇ ਵਿੱਚ ਜਿਹੜੇ ਸਾਡੇ ਲੇਬਰ ਮਿਨਿਸਟਰ, ਫੂਡ ਸਪਲਾਈ ਮੰਤਰੀ ਰਹੇ ਕਾਮਰੇਡ ਸਤਪਾਲ ਡਾਂਗ, ਜਿਹੜਾ ਰਾਸ਼ਨ ਮਿਲਦਾ ਹੈ ਉਹ ਡਿਸਕਾਊਂਟ ਤੇ ਮਿਲਦਾ ਹੈ, ਘੱਟ ਰੇਟਾਂ ਤੇ ਮਿਲਦਾ ਹੈ, ਉਹ ਵੀ ਜਿਹੜਾ ਰਾਸ਼ਨ ਦੇਣ ਦਾ ਕੰਮ ਹੈ, ਉਹਦੇ ਲਈ ਕਾਨੂੰਨ ਬਣਾਉਣ ਦਾ ਕੰਮ ਹੈ, ਕਾਮਰੇਡ ਸਤਪਾਲ ਡਾਂਗ ਜੀ ਹੋਰਾਂ ਨੇ ਕੀਤਾ। ਜਿੰਨੇ ਵੀ ਕਮਿਊਨਿਸਟ ਪਾਰਟੀਆਂ ਦੇ ਐਮਐਲਏ ਬਣੇ, ਜਿੰਨੇ ਵੀ ਕਮਿਊਨਿਸਟ ਪਾਰਟੀਆਂ ਦੇ ਐਮਪੀ ਬਣੇ, ਉਹਨਾਂ ਨੇ ਦੇਸ਼ ਹਿੱਤਾਂ ਦੀ ਰਾਖੀ ਕੀਤੀ ਹੈ, ਆਪਣੇ ਘਰ ਭਰਨ ਦਾ ਕੋਈ ਕੰਮ ਨਹੀਂ ਕੀਤਾ। ਅੱਜ ਜਿੰਨੇ ਵੀ ਸੱਤਾਧਾਰੀ ਲੋਕ ਨੇ, ਜਿਹੜੇ ਉਹ ਸੱਤਾ ਦੇ ਵਿੱਚ ਪਹੁੰਚ ਜਾਂਦੇ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੀ ਜਾਇਦਾਦ ਦੇ ਵਿੱਚ ਕਿੰਨਾ ਇਜ਼ਾਫਾ ਹੋ ਜਾਂਦਾ ਹੈ। ਪਰ ਭਾਰਤੀ ਕਮਿਊਨਿਸਟ ਪਾਰਟੀ ਦਾ ਸ਼ਾਨਾਂ ਮੱਤਾ, ਪ੍ਰਾਪਤੀਆਂ ਤੋਂ ਭਰਾ ਇਤਿਹਾਸ ਹੈ। ਅੱਜ ਤੱਕ ਦਾ ਜਿੰਨੀਆਂ ਵੀ ਪ੍ਰਾਪਤੀਆਂ ਨੇ, ਤੁਸੀਂ ਗਿਣਤੀ ਕਰ ਲਓ, ਉਹ ਲਗਭਗ ਜਿਹੜੀਆਂ ਨੇ ਉਹ ਭਾਰਤੀ ਕਮਿਊਨਿਸਟ ਪਾਰਟੀ ਦੇ ਝੰਡੇ ਦੇ ਤਹਿਤ ਹੋਈਆਂ ਨੇ। ਅਸੀਂ ਜਿਹੜੇ ਇਸ ਜਥੇ ਮਾਰਚ ਦੇ ਤਹਿਤ ਜ਼ਰੂਰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਪਿੰਡ-ਪਿੰਡ ਵਿੱਚ ਜਾ ਕੇ, ਜਿਹੜੇ ਗਲੀ ਮੁਹੱਲੇ ਵਿੱਚ, ਜਿਹੜੇ ਪਿੰਡ ਵਿੱਚ ਲੰਘ ਰਹੇ ਹਾਂ, ਇਹ ਸੱਦਾ ਦੇ ਰਹੇ ਹਾਂ ਕਿ ਆਓ ਭਾਰਤੀ ਕਮਿਊਨਿਸਟ ਪਾਰਟੀ ਦੇ ਝੰਡੇ ਥੱਲੇ ਆ ਕੇ ਵੱਡੀ ਗਿਣਤੀ ਵਿੱਚ ਜਿਹੜੇ ਅਸਲ ਇਨਕਲਾਬੀ ਸੀ, ਇਮਾਨਦਾਰ ਲੋਕ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਸੀ, ਉਹਨਾਂ ਨੂੰ ਲੱਗਿਆ ਕਿ ਸਾਡੇ ਨਾਲ ਠੱਗੀ ਹੋ ਗਈ, ਅਸੀਂ ਠੱਗੇ ਗਏ ਹਾਂ, ਉਹ ਉੱਥੋਂ ਵਾਪਸ ਮੁੜ ਕੇ ਅਸਲ ਇਨਕਲਾਬ ਦੀ ਪਾਰਟੀ ਭਾਰਤੀ ਕਮਿਊਨਿਸਟ ਪਾਰਟੀ ਦੇ ਝੰਡੇ ਥੱਲੇ ਆ ਰਹੇ ਨੇ। ਇਹ ਸਾਡੇ ਵਾਸਤੇ ਮਾਣ ਦੀ ਗੱਲ ਹੈ। ਜਿਹੜੇ ਵੀ ਲੋਕ ਸੱਚ ਨੂੰ ਪਿਆਰ ਕਰਦੇ ਨੇ, ਇਨਕਲਾਬ ਜਿੰਦਾਬਾਦ ਆਪਣੀ ਆਤਮਾ ਦੇ ਨਾਲ ਨਾਅਰਾ ਲਾਉਂਦੇ ਨੇ, ਜਾਂ ਜਿਹੜੇ ਚਾਹੁੰਦੇ ਨੇ ਕਿ ਲੋਕਾਂ ਦਾ ਰਾਜ ਹੋਣਾ ਚਾਹੀਦਾ ਹੈ, ਆਮ ਆਦਮੀ ਪਾਰਟੀ ਦਾ, ਸੱਚੇ ਲੋਕਾਂ ਦਾ ਰਾਜ ਹੋਣਾ ਚਾਹੀਦਾ ਹੈ, ਉਹ ਭਾਰਤੀ ਕਮਿਊਨਿਸਟ ਪਾਰਟੀ ਨੂੰ ਅਪਣਾਉਣ ਵਾਸਤੇ ਉਤਾਵਲੇ ਨੇ। ਅਸੀਂ ਪਿੰਡਾਂ ਵਿੱਚ ਜਾ ਕੇ ਨੌਜਵਾਨਾਂ ਨੂੰ ਨਾਲ ਲੈ ਕੇ, ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਦੁਕਾਨਦਾਰਾਂ ਨੂੰ ਨਾਲ ਲੈ ਕੇ ਇਹ ਕੰਮ ਕਰਨ ਜਾ ਰਹੇ ਹਾਂ।
CPI ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।